ਮਿੱਤਰੋ, ਅੱਜ ਦਾ ਬਲੌਗ ਤੁਹਾਡਾ ਮੇਰੇ ਨਾਲ। ਅੱਜ ਜਾ ਰਹੇ ਹਾਂ ਆਪਾਂ ਕੋਠੇ ਤੇ। ਇਹਦੇ ਕੋਠੇ ਤੇ ਤੁਹਾਨੂੰ ਪਤਾ ਹੀ ਕੀ ਕੰਮ ਆ। ਅੱਜ ਹੈਗਾ ਬਸੰਤ ਪੰਚਮੀ ਦਾ ਦਿਨ ਤੇ ਦੇਣੇ ਆ ਜਵਾਕ ਜਵੂਕ ਉਡਾਉਂਦੇ ਆ ਪਤੰਗ ਤੇ ਕੀ ਕਰਦੇ ਉਡਾ ਕੇ ਆਪ ਵੀ ਦੇਣੇ ਆ, ਉੜਦਾ ਕਿ ਨਹੀਂ ਉੜਦਾ। ਬਲੌਗਰ ਆ ਗਏ, ਤੁਸੀਂ ਹੱਥ ਉੱਤੇ ਜੋੜ ਕੇ ਮੱਥਾ ਮੁੱਥਾ ਟੇਕ ਦਿਓ ਮੈਨੂੰ। ਆ ਮੇਰਾ ਪਹਿਲਾ ਆਸ਼ੀਰਵਾਦ, ਬੱਚਾ ਪਤੰਗ ਉਡਾਏਗਾ ਬਹੁਤ ਹੀ ਅੱਛਾ। ਆਸ਼ੀਰਵਾਦ, ਬੱਚਾ ਪਤੰਗ ਉਡਾਏਗਾ ਬਹੁਤ ਹੀ ਅੱਛਾ। ਜੁੜ ਗਿਆ ਨਾ। ਐਂ ਬਲੌਗਰ ਦਾ ਹੀ ਗੱਲਾਂ ਜੋੜ ਦਿੰਦੇ। ਇਹਨਾਂ ਕੋਲੇ ਹੈਗਾ ਤਾਂ ਸਮਾਨ ਚੱਲਾ ਥੋੜਾ ਹੀ। ਕਿ ਤੁਹਾਡਾ ਕੋਈ ਹੈਗਾ ਬੈਕਅਪ ਪਲਾਨ ਜੇ ਇਹ ਸਾਰਾ ਕੁਝ ਪਾਟ ਗਿਆ ਤੇ ਉੱਡ ਉੱਡ ਗਿਆ? ਹੈਗਾ ਬੈਕਅਪ ਪਲਾਨ? ਕੀ ਬੈਕਅਪ ਪਲਾਨ ਹੈ ਜੀ ਤੁਹਾਡਾ?
ਜੀ ਥੱਲੇ ਪਏ ਆ।
ਥੱਲੇ ਪਏ ਆ ਜੀ? ਤੁਹਾਡੇ ਕੋਲੇ ਵੀ ਪਏ ਆ ਜੀ? ਹਾਂਜੀ, ਇਹ ਕੈਮਰੇ ਤੋਂ ਥੋੜਾ ਜਿਹਾ ਸ਼ਰਮਾਉਂਦੇ ਆ, ਤਾਂ ਪਿੱਠ ਕਰਕੇ ਖੜ ਜਾਂਦੇ ਆ ਤੇ ਕੀ ਕਹਿ ਸਕਦੇ ਇਹਨਾਂ ਨੂੰ। ਤੇ ਪਤੰਗ ਤਾਂ ਇਹ ਚੱਕਦੇ ਆ USA, Canada, America, ਕਿਹੜੀ ਦੇਸ਼ ਹੈ ਮੈਨੂੰ ਪਤਾ ਨਹੀਂ ਆ, ਯੂਕੇ ਹੀ ਹੈ ਸ਼ਾਇਦ। ਤੇ ਚੱਲ ਯੂਕੇ ਤਾਂ ਉੜਦਾ ਦੀਂਦਾ ਨਹੀਂ, ਉੱਡੂਗਾ ਉੱਡੂਗਾ ਉੱਡੂਗਾ। ਕੀ ਹੈ ਕੀ ਹੈ ਕੀ ਹੈ? ਪਤੰਗ ਹੀ ਹੈ, ਪਤੰਗ ਹੀ ਹੈ, ਪਤੰਗ ਹੀ ਹੈ। ਤੇ ਆਪਣੇ ਕੰਪੀਟੀਟਰ ਵੀ ਦਿਖਾ ਦਿੰਨੇ ਥੋੜੇ ਜਿਹੇ ਤੁਹਾਨੂੰ ਜੇ ਦਿਖਦੇ ਆ। ਉਹ ਉੱਥੇ ਖੜੇ ਸੀ ਗਮਾਚੀ, ਤੇ ਉਹ ਉੱਥੇ ਖੜੇ ਸੀ ਗਮਾ। ਇੱਧਰ ਦਰਸ਼ਕ ਵੀਰ ਵੀ ਬੈਠੇ ਹੋਏ ਨੇ। ਦਰਸ਼ਕ ਵੀਰ ਬਹੁਤ ਹੀ ਵਧੀਆ ਆਨੰਦ ਉਠਾ ਰਹੇ ਹੋਏ ਜੀ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਤੁਸੀਂ ਪਤੰਗ ਉੱਡਦੇ ਦੇਖ ਰਹੇ ਹੋ? ਨਹੀਂ ਜੀ, ਇਹ ਇੰਟਰਵਿਊ ਨਹੀਂ ਦੇਣਾ ਚਾਹੁੰਦੇ, ਥੋੜੇ ਸ਼ਰਮਾਲੂ ਕਿਸਮ ਦੇ ਵਿਅਕਤੀ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੇ ਤੁਸੀਂ 7-8 ਦਿਨਾਂ ਤੋਂ ਨਹਾਤੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹਾਂ, ਤੁਸੀਂ ਨਹਾ ਲਏ ਤੇ ਹਾਂ, ਤੁਸੀਂ ਕਿੰਨੇ ਦਿਨ ਫੇਰ ਨਹੀਂ ਨਹਾਉਂਦੇ, ਦੱਸ ਦਿਓ ਸਾਨੂੰ।
ਮੈਂ 20 ਦਿਨ।
<laughs> ਆਪ ਹੀ ਮੰਨ ਗਈ। ਚਲੋ ਕੀ ਕਹਿ ਸਕਦੇ ਆ। ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਕਹਿਣਾ ਚਾਹੁੰਦੇ ਹੋ ਕੁਝ? ਕਹਿਣਾ ਚਾਹੁੰਦੇ ਹੋ ਕੁਝ? ਨਹੀਂ ਕਹਿਣਾ ਚਾਹੁੰਦੇ ਜੀ, ਇਹ ਨਹੀਂ ਕਹਿਣਾ ਚਾਹੁੰਦੇ। ਇਹਨਾਂ ਦੇ ਬੱਚਿਆਂ ਦੇ ਵੀ ਪਤੰਗ ਉੱਡ ਚੁੱਕੇ ਨੇ। ਤੇ ਕਿੱਥੇ ਤੁਹਾਡਾ ਪਤੰਗ? ਤੁਸੀਂ ਆਪਦਾ ਪਤੰਗ ਦਿਖਾ ਸਕਦੇ ਹੋ ਉਂਗਲ ਕਰਕੇ ਮਾੜਾ ਜਿਹਾ? ਉਹ ਸੀ, ਉਂਗਲ ਕਰਤੀ ਜੀ, ਦੇਖੋ ਉਹ ਸੀ ਉਹ ਜਿਹੜਾ ਆਹ ਪਤੰਗ ਨਹੀਂ ਆ ਤਾਂ ਕਿਸੇ ਦਾ ਹੀ ਇੰਨਾ ਨਹੀਂ। ਮੈਂ ਤਾਂ ਇਹ ਉਡਾਉਂਦੇ ਨਹੀਂ, ਇਹ ਬਹੁਤ ਉੱਚਾ ਉਡਾਉਂਦੇ ਆ। ਉਹ ਬੱਦਲਾਂ 'ਚ ਅੱਜ ਧੁੰਦੀ ਜੀ ਦਾ ਮੌਸਮ ਹੈ ਨਾ ਥੋੜਾ ਜਿਹਾ। ਆਹ ਦੇਖੋ ਇੱਧਰ ਸਮੋਕ ਵੀ ਛੱਡਤੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਆਪਾਂ ਜੀ ਆਹ ਜਿਹੜਾ ਆਪਣਾ ਪਤੰਗ ਇਹ ਹੈ ਜੀ ਟੁੱਟਿਆ ਫੁੱਟਿਆ ਜਿਹਾ, ਪਹਿਲਾਂ ਇਹਨੂੰ ਆਪਾਂ ਰਿਪੇਅਰ ਕਰਦੇ ਹਾਂ। ਜੇ ਰਿਪੇਅਰ ਹੋਊਗਾ ਆਪਾਂ ਨੂੰ, ਕਿਉਂਕਿ ਇਹ ਜਵਾਕ ਚੱਲੇ ਆਪਾਂ ਨੂੰ ਪਤੰਗ ਕੋਈ ਦੇ ਨਹੀਂ ਰਹੇ। ਆਪਾਂ ਨੂੰ ਇਹ ਟੁੱਟਿਆ ਪਤੰਗ ਇਹਨਾਂ ਨੇ ਦੇਤਾ, ਕਹਿੰਦੇ ਜੇ ਤਾਂ ਇੱਥੋਂ ਇਹ ਉੜਦਾ ਤੇ ਉਡਾ। ਤੇ ਦੇਖੋ ਪਤੰਗ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਕਰਦੇ ਆ ਰਿਪੇਅਰ ਇਹਨੂੰ। ਬਾਈ ਜੀ ਚੇਪੀ ਤਾਂ ਦੇ ਦਿਓ ਜੀ।
ਚੇਪੀ ਦਾ ਜੀ।
ਚੇਪੀ ਨਹੀਂ, ਆਪਦੀ ਲਿਆਉਣੀ ਪਊਗੀ ਜੀ ਸਾਨੂੰ।
ਉਹ ਪਈ ਜੀ, ਉਹ ਪਈ।
ਉਧਰ ਪਈ ਹੈ ਜੀ ਚੇਪੀ। ਆਪਾਂ ਤੋਂ ਨਹੀਂ ਚੇਪੀ ਨਹੀਂ ਖੁੱਲ ਰਹੀ ਜੀ। ਮੈਨੂੰ ਲੱਗਦਾ ਜਦੋਂ ਨੂੰ ਆਪਾਂ ਚੇਪੀ ਖੋਲਾਂਗੇ ਜੀ, ਉਦੋਂ ਨੂੰ ਆਪਣੀ ਬਸੰਤ ਪੰਚਮੀ ਟੱਪ ਜੂਗੀ ਆਰਾਮਦਾਰੀ ਨਾਲ। <laughs> ਕਿਆ ਜੋਕ ਮਾਰਾ।
ਫੜ ਲਾ।
ਇੱਥੇ ਤਾਂ ਫੇਰ ਹੀ ਲੱਗੂ ਜੇ ਆਪਣੇ ਤੋਂ ਖੁੱਲੂ ਪਤਾ। ਇਹ ਖੁੱਲਦੀ ਨਹੀਂ ਆਪਣੇ ਤੋਂ।
ਪਤੰਗ ਵੱਜਦਾ ਹੈ ਤਗੜਾ।
ਆਪਣੇ ਤੋਂ ਚੇਪੀ ਇਹ। ਓਏ ਵਾਓ, ਕਹਿੰਦੇ ਵਾਓ, ਖੁੱਲ ਗਈ, ਵਾਓ खुल चुकी है।
ਬਹੂ ਕਹਿ ਬਹੂ।
हमें चेपी भी नहीं लगानी आ रही, कोई बात नहीं, हम हौली हौली धीरे धीरे, मुझे लगता हमें ओ my God, बहुत ही बड़ा इंसिडेंस हो चुका है यहाँ पर। हमने पतंग जोड़ने की उसे तादूत में हमें अब कोई बात भी नहीं आ रही। हमारा एक ही पतंग था, वो टूट चुका है। <laughs> क्या हुआ हमारे साथ? चलो अब इसे तो हम तोड़ ही चुके हैं, अब हम और मिन्नतें काटते हैं और मिन्नतें काट के इनसे एक पतंग की और मांग करते हैं।
ले सकते हो आप।
ਬਾਪੂ ਬਣ ਗਈ ਦਾ ਓਏ।
हमारी हमारी ले लो आप, ले लो।
ਮਿੱਤਰੋ, ਉਸਤਾਦ ਜੀ ਦਾ ਪਤੰਗ ਮਿਲ ਚੁੱਕਿਆ ਹੈ। ਹੁਣ ਆਪਾਂ ਇਹ ਉਡਾਵਾਂਗੇ ਤੇ ਦਿਖਾਉਣੇ ਆ ਤੁਹਾਨੂੰ ਕੀ ਬਣਦਾ। ਤੁਸੀਂ ਕੀ ਕਰਦੇ ਹੋ ਜੀ?
ਦੋਰਾ।
ਸੁਰ ਸੋਡਾ ਬਹੁਤ ਹੀ ਤਾਲਮੇਲ ਖਾ ਰਿਹਾ ਜੀ।
ਭਾਈ ਮੁੰਡਾ ਚਾਹ ਗਲਾਸ ਦੂਗਾ।
ਲੋ ਬਾਈ ਮਿੱਤਰੋ, ਆਪਾਂ ਹੁਣ ਨਵਾਂ ਪਤੰਗ ਆਪਣਾ, ਉਹ ਬੰਦਾ ਦੇਖੋ ਤੁਸੀਂ ਓਲਾ ਦੇਣ ਜਾ ਰਿਹਾ ਤੇ ਦੇਖਦੇ ਹੁਣ ਉੱਡਦਾ ਕਿ ਨਹੀਂ। ਮੈਂ 1 2 3 ਕਰੂੰਗਾ ਤੇ 3 ਤੇ ਛੱਡਣਾ, 2 ਤੇ ਛੱਡ। 1, ਖੜ ਜਾ ਓਏ, 1 2 3। ਉਹ ਲੋ ਜੀ, ਆਸਮਾਨ ਨੂੰ ਛੂਹ ਚੁੱਕਿਆ। ਓ ਹੋ ਹੋ ਹੋ। ਇਹ ਪਤੰਗ ਹੋਰ ਉਂਝੇ ਕਰ ਰਿਹਾ ਜੀ, ਮੈਨੂੰ ਪਤਾ ਨਹੀਂ ਲੱਗ ਰਿਹਾ ਜੀ ਕੀ ਕਰਾਂ ਜੀ। ਤੁਹਾਨੂੰ ਪਤਾ ਹੀ ਹੈ ਜਿੱਦਾਂ ਹੀ ਕਿੱਦਾਂ ਕਿ ਮੇਰਾ ਪਤੰਗ ਉੱਡ ਚੁੱਕਿਆ ਜੀ। ਬਹੁਤ ਹੀ ਉਹਦੇ ਵਾਲੀ ਖੁਸ਼ੀ ਵਾਲੀ ਗੱਲ ਹੈ ਜੀ। ਛੇਤੀ ਛੇਤੀ ਜਿਹਨੇ ਪੇਚੇ ਲਾਉਣੇ ਆ ਲਾ ਲਓ, ਡਿੱਗਣ ਤੋਂ ਪਹਿਲਾਂ ਪਹਿਲਾਂ ਪੇਚੇ ਲਾਉਣੇ ਆ ਲਾ ਲਓ। ਇਹ ਤਾਂ ਡਿੱਗਿਆ ਲੈ। ਹੈਂ,
ਆ ਬਈ, ਇਹਦਾ ਆ ਪਈ ਹੈ।
ਡੋਰ ਦਾ ਨਹੀਂ ਪਤਾ, ਪੇਚੇ ਲਾਉਣੇ ਆ ਤਾਂ ਲਾ ਲਓ, ਆ ਜਾਓ ਬਈ। ਦੇਖੋ ਜੀ, ਫਰਾਟੇ ਮਾਰਦਾ ਜੀ ਆਪਣਾ ਪਤੰਗ। ਇੰਨਾ ਨਹੀਂ ਦਿਖਾਉਣਾ ਜੀ ਉਧਰ, ਆਪਾਂ ਫਿਰ ਆਪਣਾ ਉਹ ਘਟ ਜੂ ਜੀ। ਹਾਂਜੀ, ਆਹ ਦੇਖੋ ਜੀ, ਆਪਾਂ ਬਹੁਤ ਹੀ ਤਰੀਕੇ ਨਾਲ ਸਲੀਕੇ ਨਾਲ ਖਿੱਚ ਮਾਰਦੇ ਆ ਜੀ, ਐਵੇਂ ਨਹੀਂ ਆਪਾਂ ਨੂੰ। ਆਪਾਂ ਬਹੁਤ ਹੀ ਓਲਡ ਟਾਈਮ ਦੇ ਪਤੰਗ ਉਡਾਉਂਦੇ ਰਹੇ ਆ। ਜਦੋਂ ਜੀ ਆਹ ਸਾਰੇ ਬੱਚਿਆਂ ਦੇ, ਜਦੋਂ ਦਾਦਿਆਂ ਦੇ ਨਵੀਂ ਨਵੀਂ ਦਾੜੀ ਫੁੱਟੀ ਸੀ ਜੀ, ਉਦੋਂ ਦੇ ਆਪਾਂ ਪਤੰਗ ਉਡਾਉਂਦੇ ਰਹੇ ਆ ਜੀ। ਤੁਸੀਂ ਹਿਸਾਬ ਲਾ ਲਓ ਜੀ, ਬਹੁਤ ਪੁਰਾਣੇ ਅਸੀਂ ਪਤੰਗਬਾਜ਼ ਆ ਜੀ।
ਪੰਜ ਪਤੰਗ।
ਦੇਖੋ ਜੀ, ਦੇਖੋ ਜੀ ਪਤੰਗ ਯਾਰ ਜੀ, ਅਸੀਂ ਬਹੁਤ ਉੱਚਾ ਉਡਾ ਲਏ, ਸਾਨੂੰ ਬਹੁਤ ਹੀ ਅੰਦਰੋਂ ਖੁਸ਼ੀ ਮਿਲ ਰਹੀ ਹੈ ਜੀ ਵੀ ਇੰਨਾ ਉੱਚਾ ਸਾਡਾ ਪਤੰਗ ਕਿਵੇਂ ਉੱਡ ਗਿਆ ਜੀ। ਲਓ ਜੀ, ਚੈਲੰਜਿੰਗ ਸਿਚੁਏਸ਼ਨ ਬਣਾਤੀ ਸੀ। ਬਗਾਨਿਆਂ ਨੇ ਤਾਂ ਕੀ ਗਦਾਰ ਨਿਕਲਣਾ ਜੀ, ਸਾਡੇ ਆਪ ਹੀ ਗਦਾਰ ਨਿਕਲ ਗਿਆ। ਜਿਹੜੇ ਪਰਲੇ ਪਾਸੇ ਖੜੇ ਆ ਜੀ, ਆਹ ਬਾਰਡਰ ਆ ਟੱਪ ਕੇ ਜੀ, ਇਹੀ ਕਹਿੰਦੇ ਜੀ ਵੀ ਸਾਡੇ ਨਾਲ ਪੇਚਾ ਲਾ ਲਓ ਜੀ, ਤੇ ਸਾਡਾ ਆਹ ਬੰਦਾ ਡਰ ਗਿਆ ਜੀ, ਇਹਨੇ ਪਤੰਗ ਥੱਲੇ ਲਾ ਲਿਆ ਜੀ ਫਿਰ। ਤੇ ਹੁਣ ਮੈਂ ਆਇਆ ਜੀ, ਬਹੁਤ ਟਾਈਮ ਬਾਅਦ ਥੱਲੇ ਵਗ ਗਿਆ ਹੋਇਆ ਸੀ ਜੀ ਮੈਂ, ਮਾੜਾ ਜਿਹਾ ਜੀ ਕੰਮ ਧੰਦਾ ਜੀ।
ਜੀ ਥੱਲੇ ਨਹੀਂ ਲਾ।
ਤੇ ਆਪਾਂ ਫਿਰ ਓਏ ਉਹ ਪਹਿਲਾਂ ਹੀ ਉਹਨੇ ਓਲਾ ਦੇਤਾ ਜੀ। ਦੇਖੋ ਜੀ, ਇੱਕ ਤਾਂ ਦੇਖਦੇ ਨਹੀਂ ਜੀ ਵੀ ਕੀ ਕਰਨਾ ਜੀ ਕੀ ਨਹੀਂ, ਕੀ ਕੀ ਸਿਖਾਉਂਗੇ ਜੀ ਇਹਨਾਂ ਨੂੰ ਤੁਸੀਂ ਜੀ ਇੰਨਾ ਤੁਸੀਂ ਜੀ ਉਹ ਜੀ ਉਹ ਜੀ। ਆ ਜਾਓ ਜੀ, ਹੁਣ ਪੇਚਾ ਲਾ ਲਓ ਜੀ। ਕਿਹੜਾ ਕਹਿੰਦਾ ਸੀ ਜੀ ਪੇਚਾ ਲਾਉਣਾ? ਖੜ ਜਾਓ ਜੀ, ਤੁਹਾਨੂੰ ਦਿਖਾਉਣਾ ਹੈ ਜੀ। ਤੂੰ ਡੋਰ ਛੱਡੀ ਓਏ, ਡੋਰ ਆਪਾਂ ਕੰਜੂਸੀ ਨਹੀਂ ਕਰਨੀ, ਕੋਈ ਨਾ ਆਪਾਂ ਡੋਰ ਨਵੀਂ ਲਿਆਵਾਂਗੇ ਜੀ।
ਠੀਕ ਆ ਬਾਈ ਜੀ, ਜਾਂਦੀ ਹੈ ਤਾਂ ਜਾ, ਸਾਨੂੰ ਨਹੀਂ ਉਹ ਪਰਵਾਹ।
ਦਿਖਾਉਣੇ ਜੀ ਤੁਹਾਨੂੰ ਪੇਚੇ ਲਾ ਕੇ। ਮੈਨੂੰ ਲੱਗਦਾ ਪੇਚਾ ਲੱਗ ਗਿਆ, ਪਤਾ ਨਹੀਂ ਨਹੀਂ ਲੱਗਿਆ, ਤੇ ਮੈਂ ਉਹੀ ਖਿੱਚਾਂ ਪਾਈ ਜਾਂਦਾ ਜੀ।
ਜੀ ਡੋਰ ਤਾਂ ਵਧਾਓ ਜੀ।
ਇਹੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਜੀ। ਇੱਕ ਤਾਂ
ਆਓ ਜੀ ਆਓ ਜੀ, ਪੇਚਾ ਤਾਂ ਨਹੀਂ ਲੱਗਾ, ਡੋਰ ਵਧਾਓ ਜੀ ਤੁਸੀਂ।
ਲੱਗ ਗਿਆ ਜੀ।
ਆਹ ਲੋ ਜੀ, ਸਾਡਾ ਜਿਵੇਂ ਕਿ ਜੀ ਸਾਡਾ ਕੋਲੇ ਹੀ ਪਤੰਗ ਕੱਟਿਆ ਗਿਆ ਜੀ, ਬਾਹਲੀ ਦੂਰ ਤੱਕ ਕੱਟਿਆ ਨਹੀਂ ਗਿਆ ਜੀ।
ਉਹ ਕੁਛ ਨਹੀਂ ਕੱਟਿਆ ਗਿਆ ਜੀ, ਵੜਤਾ ਆਪਾਂ।
ਆਪਾਂ ਵੜਤਾ ਜੀ, ਅਸੀਂ ਪਤੰਗ ਵੜਤਾ ਜੀ, ਸਾਨੂੰ ਪਤਾ ਹੀ ਨਹੀਂ ਲੱਗਿਆ ਜੀ।
ਹਾਂਜੀ ਜੀ, ਆਪਾਂ ਵੜਤਾ, ਅਸੀਂ ਪਤੰਗ ਵੜਤਾ ਜੀ। ਆਈ ਵਾਹ।
ਸਾਨੂੰ ਪਤੰਗ ਵੱਢਣ ਦਾ ਪਤਾ ਹੀ ਨਹੀਂ ਲੱਗਿਆ ਜੀ, ਅਸੀਂ ਪਤੰਗ ਵੱਢਤਾ ਜੀ, ਸਾਨੂੰ ਬਸ ਐਂ ਪਤਾ ਹੀ ਨਹੀਂ ਲੱਗਿਆ ਜੀ। ਤੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਜੀ, ਕਿਉਂਕਿ ਅਸੀਂ ਸਾਲ ਬਾਅਦ ਪਹਿਲਾ ਪਤੰਗ ਦੁਬਾਰੇ ਕੱਟਿਆ ਹੋਇਆ ਜੀ। ਸਾਲ ਬਾਅਦ ਪਤੰਗ ਉਡਾ ਰਹੇ ਸੀ ਜੀ ਤੇ ਅੱਜ ਅਸੀਂ ਪਤੰਗ ਕੱਟਤਾ। ਉਹ ਦੇਖੋ ਜੀ, ਪਾਤੇ ਕੋਠੋ ਕੋਠੀ ਜੀ, ਕੋਠੋ ਕੋਠੀ ਪਾਤੇ ਜੀ। ਉਹ ਪਤੰਗ ਭਾਲਣ ਗਏ ਆ ਜੀ ਹੁਣ ਆਪਦਾ। ਆਹ ਪਿਆ ਜੀ ਸਾਡਾ, ਇਹ ਪਿਆ ਜੀ ਉਸਤਾਦ ਜੀ, ਜਿਨ੍ਹਾਂ ਜੀ ਨੇ ਜੀ ਬਹੁਤ ਹੀ ਮਿਹਨਤ ਕਰਕੇ ਜੀ ਪਤੰਗ ਕੱਟ ਦਿੱਤਾ ਜੀ। ਤੇ ਤੁਹਾਨੂੰ ਦਰਸ਼ਕੋ ਕਿੱਦਾਂ ਦਾ ਫੀਲ ਹੋ ਰਿਹਾ ਜੀ, ਅਸੀਂ ਪਤੰਗ ਕੱਟਤਾ, ਕੀ ਲੱਗ ਰਿਹਾ ਜੀ? ਰਹਿਣ ਦਿਓ ਜੀ, ਟਾਈਮ ਬਹੁਤ ਲੰਘ ਜੂ ਜੀ ਜਦੋਂ ਨੂੰ ਇਹ ਸੋਚਣਗੇ। ਤੇ ਤੁਸੀਂ ਜੀ ਡੋਰ ਇਕੱਠੀ ਕਰੋ ਜੀ, ਹਾਂ ਖੜੇ ਹੋ ਜੀ ਇੱਥੇ ਜਿਵੇਂ ਚਟਾਲਾ ਲੱਗੇ ਹੁੰਦੇ ਹੋ ਜੀ। ਹਾਂਜੀ, ਛੇਤੀ ਕਰੋ ਜੀ, ਤੁਹਾਨੂੰ ਡੋਰ ਨਹੀਂ ਇਕੱਠੀ ਕਰਨੀ ਆਉਂਦੀ ਜੀ?
ਜੀ ਆ ਗੁੰਝਲਾ ਦੇਖ ਲਓ ਤੁਸੀਂ, ਇੱਥੇ ਦਾ ਡੋਰ ਛੱਡਤੀ ਜੀ, ਗੁੰਝਲਾ ਤਾਂ ਬਣੀ ਨਹੀਂ ਸੀ।
ਕੋਈ ਨਾ ਜੀ, ਜਾਣ ਦਿਓ ਜੀ। ਕੁੜੀ ਸਾਨੂੰ ਪੁਰਾਣਾ ਬਾਪੀ ਕਹਿੰਦੇ ਆ ਜੀ, ਸਾਡੇ ਕੋਲੇ ਨਾ ਫਿਰ ਜੀ ਜਿਵੇਂ ਕਿ ਤੁਹਾਨੂੰ ਪਤਾ ਹੀ ਸਾਡੇ ਕੋਲੇ ਤਕਨੀਕਾਂ ਬਹੁਤ ਆ ਜੀ। ਉਹ ਬੱਬੂ ਮਾਨ ਜੀ ਪੈਰਾਂ ਥੱਲੇ ਆ ਗਏ ਸੀ ਜੀ। ਜੀ ਤੁਹਾਨੂੰ ਕੀ ਲੱਗ ਰਿਹਾ ਜੀ ਬਸੰਤ ਪੰਚਮੀ ਦਾ ਪਹਿਲਾ ਪਤੰਗ ਕਟਾ ਕੇ ਜੀ? ਤੁਹਾਨੂੰ ਸ਼ਰਮ ਜੀ ਫੀਲ ਨਹੀਂ ਹੋ ਰਹੀ ਜੀ? ਤੁਸੀਂ ਜੀ ਭਾਲ ਲਿਆ ਜੀ ਕੋਠੋ ਕੋਠੀ ਜਾ ਕੇ ਇਹਨੂੰ ਜੀ ਪਤੰਗ ਜੀ? ਮਾੜਾ ਹੀ ਹੋਇਆ ਜੀ, ਆਹ ਪਤੰਗ ਕਰਤਾ ਜੀ ਆਪਾਂ ਜੀ, ਬਹੁਤ ਹੀ ਜ਼ਿਆਦਾ ਖੁਸ਼ੀ ਆ ਜੀ ਸਾਨੂੰ। ਤਿੰਨ ਕਹੂੰ, 1 2 3 ਆਉਣ ਦੇ ਡਾਟਾ ਜੀ। ਆਈ ਹੈ ਜੀ, ਤਕਨੀਕ ਤਾਂ ਬਾਹਲੀ ਹੈ ਜੀ ਸਾਡੇ ਕੋਲੇ, ਬਿਨਾਂ ਓਲੇ ਤੋਂ ਤਾਂ ਸਾਥ ਡਾਇਆ ਹੀ ਨਹੀਂ ਜਾਂਦਾ ਜੀ। ਫਿਰ ਓਲਾ ਵੀ ਦੇਣ ਵਾਸਤੇ ਹੁੰਦਾ ਜੀ, ਗੱਲ ਕੀ ਮਾੜੀ ਗੱਲ ਹੈ ਜੀ। ਤੁਹਾਨੂੰ ਜਿੱਦਾਂ ਹੀ ਕਿੱਦਾਂ ਹੀ ਪਤਾ ਹੀ ਹੈ ਜੀ, ਪਤੰਗ ਅਸੀਂ ਨਾ ਸਾਥੋਂ ਐਤਕੀ ਉੱਡਿਆ ਨਹੀਂ ਜੀ, ਤੇ ਅਸੀਂ ਐਤਕੀ ਨਿਰਣਿਆ ਲੈਤਾ ਜੀ ਵੀ ਅਸੀਂ ਨਾ ਜੀ ਓਲਾ ਦੇਵਾਂਗੇ ਪਤੰਗ ਨੂੰ। ਤੇ ਫਿਰ ਅਸੀਂ ਓਲਾ ਦੇ ਕੇ, ਓ ਹੋ ਹੋ ਮੈਨ ਵਾਟ ਹੈਪਨਡ, ਤੇ ਅਸੀਂ ਓਲਾ ਦੇ ਕੇ ਫਿਰ ਦੇਣੇ ਆ ਜੀ ਸਾਨੂੰ ਜਵਾਕ ਪਤੰਗ ਉਡਾ ਕੇ। ਕੰਮ ਮਿੱਤਰ ਪਿਆਰੇ ਓਲਮ ਓਲੀ ਹੋਇਆ ਪਿਆ, 10ਵਾਂ 15ਵਾਂ ਓਲਾ ਤੇ ਜ਼ੋਰ ਲੱਗਿਆ ਪਿਆ, ਤੇ ਮੈਂ ਨਾ ਉੱਡਦਾ ਨਹੀਂ, ਤੇ ਮੈਂ 1 2 3 ਫੇਰ ਕਰੂੰਗਾ। ਤੈਨੂੰ ਪਤਾ ਹੀ ਹੈ ਪੁਰਾਣੀ ਆਦਤ ਆਪਣੀ। 1 2 3। ਆਏ ਹਾਏ ਆਏ ਹਾਏ ਆਏ ਹਾਏ, ਉਹ ਸਿੱਟਤਾ, ਉਹ ਸਿੱਟਤਾ, ਉਹ ਚ ਮਾਰਿਆ ਦੂਜੇ ਡਰਾਈਵਰ ਚ ਜਿਹੜਾ ਦੂਜਾ ਉਡਾਈ ਜਾਂਦਾ। ਬਈ ਤੁਸੀਂ ਪਤੰਗ ਕਿਵੇਂ ਉਡਾ ਲੈਂਦੇ ਹੋ ਜੀ? ਸਾਨੂੰ ਕੋਈ ਟਿਪਸ ਦੇ ਦਿਓ ਜੀ। ਹਾਂਜੀ, ਫਿਰ ਤੁਸੀਂ ਉਡਾ ਕੇ ਛੇਤੀ ਛੇਤੀ ਵਢਾ ਵੀ ਲੈਂਦੇ ਹੋ ਜੀ, ਕੀ ਗੱਲ ਹੈ ਜੀ? ਕੋਈ ਨਾ ਜੀ, ਸਾਡਾ ਉੱਡੇ ਆਣ ਦੋ ਤੁਹਾਨੂੰ ਤਾਂ ਅਸੀਂ ਨਾ ਜੀ ਗਿਣ ਗਿਣ ਬਦਲੇ ਲਵਾਂਗੇ ਜੀ ਤੁਹਾਡੇ ਤੋਂ ਤਾਂ। ਅਸੀਂ ਨਾ ਤੁਹਾਨੂੰ ਸੱਚੀ ਗੱਲ ਇਹ ਦੱਸਣਾ ਚਾਹੁੰਦੇ ਹਾਂ ਜੀ, ਤੇ ਜਿਹੜਾ ਸਾਡਾ ਪਤੰਗ ਆ ਨਾ ਜੀ, ਉੱਡ ਤਾਂ ਲੈਂਦਾ, ਬਾਅਦ ਚ ਉਹਨੂੰ ਅਧਰੰਗ ਜਿਹਾ ਹੋ ਜਾਂਦਾ ਉੱਤੇ ਜਾ ਕੇ ਜੀ, ਹੁਰੂ ਜੀ ਕਰਨ ਲੱਗ ਜਾਂਦਾ। ਚੱਲ 1 2 3। ਛੱਡਦਾ ਨਹੀਂ ਇੱਕ ਤਾਂ ਐਤਕੀ। ਤੇ ਤੁਹਾਨੂੰ ਦਿਖਾਉਣਾ, ਇਹਦੇ ਹੋਰ ਹੀ ਲੱਛਣ ਹੈ ਜੀ ਪਤੰਗ ਦੇ ਜੀ। ਇਹ ਫਿਰ ਉਸਤਾਦ ਜੀ ਨਾ ਹੋਰੂ ਚ ਭੋਰ ਭੋਰ ਜੇ ਦਿੰਦੇ ਆ ਜੀ, ਜਿਵੇਂ ਹੁਣ ਰੀਲਾਂ 'ਚ ਭੋਰ ਰਹੇ ਅੱਜ ਕੱਲ।
ਕਿੱਥੇ?
ਕੱਟਿਆ ਗਿਆ ਓਏ। ਉਹ ਯਾਰ, ਦੂਜੀ ਵਾਰ ਮੈਂ ਪਤੰਗ ਕੱਟਤਾ ਜੀ ਐਂ ਫਿਰ ਜੀ। ਇੱਕ ਤਾਂ ਜੀ ਮਾਣ ਹੀ, ਦੂਜੀ ਵਾਰ ਪਤੰਗ ਕੱਟਤਾ ਜੀ ਮੈਂ, ਤੇ ਪਤਾ ਨਹੀਂ ਕਿਵੇਂ ਕੱਟਿਆ ਗਿਆ ਜੀ, ਬਸ ਕੱਟਿਆ ਜਾਂਦਾ ਹੈ ਤੇ ਉਹ ਬੰਦੇ ਸਮਝਦੇ ਆ ਜੀ ਮੈਂ ਗਦਾਰੀ ਜੀ ਨਾਲ ਕੱਟਦਾ। ਐਂ ਜੈਲਸੀ ਕਰੋਗੇ ਤੁਸੀਂ, ਮੈਂ ਕੱਟਤਾ। ਨਹੀਂ ਜੀ, ਮੈਂ ਸਹੀ ਢੰਗ ਨਾਲ ਨਹੀਂ ਕੱਟਿਆ।
ਹੋਰ ਯਾਰ, ਐਂ ਤਾਂ ਕੱਟੇ ਜੂ, ਮੈਂ ਕਰ ਦਿੰਦਾ ਤਾਂ।
ਕਿਵੇਂ ਕੱਟਿਆ ਮੈਂ ਦੱਸ?
ਹੱਥ 'ਚ ਤਾਂ ਹੁਣ ਮੈਂ ਕਿਵੇਂ ਕੱਟੇ ਜੂ ਹੱਥ 'ਚ?
ਹੱਥ ਚੋਂ ਕਦੋਂ ਕੱਟਿਆ ਜੀ? ਤੁਹਾਡੇ ਸਾਹਮਣੇ ਮੈਂ ਜੀ ਕਿੰਨਾ ਉੱਚੀ ਉਡਾ ਕੇ ਕੱਟਿਆ, ਦੋ ਵਾਰੀ ਕੱਟਦਾ, ਉੱਤੋਂ ਐ ਰੋਂਦਾ ਜੀ ਇਹ ਫਿਰ। ਹਾਂਜੀ, ਸਾਡੇ ਕੋਲੇ ਡੋਰ ਵੀ, ਡੋਰ ਦਾ ਮਾਇਨਾ ਵੀ ਦੇਖ ਲਓ ਜੀ ਸਾਡੀ ਦਾ। ਡੋਰ ਤਾਂ ਸਾਡੇ ਐ ਹੱਥਾਂ ਤੇ ਲੱਗੀ ਜਾਂਦੀ ਹੈ ਜੀ, ਚਾਈਨਾ ਮੇਡ ਜੀ, ਹੋਰ ਹੀ ਪਤਾ ਨਹੀਂ ਕੀ ਹੈ ਜੀ ਇਹ। ਹਾਂ ਜੀ, ਅਸੀਂ ਤਾਂ ਕੱਟਤਾ ਜੀ ਦੋ ਵਾਰੀ। ਹਾਂਜੀ ਹਾਂ, ਤੀਜੀ ਵਾਰ ਵੀ ਕੱਟਾਂਗੇ ਜੀ ਅਸੀਂ। ਹਾਂ, ਦੱਸ ਦੀ ਗੱਲ ਅਸੀਂ। ਹਾਂ, ਫੂਕਰੇ ਪੁਣੇ ਚ ਆ ਗਏ ਜੀ ਹੁਣ ਅਸੀਂ। ਮੈਨੂੰ ਲੱਗਦਾ ਜੀ ਸਾਡਾ ਪਤੰਗ ਉਡਾ ਰਿਹਾ ਹੁਣ ਸਾਡਾ ਉਹ ਉਸਤਾਦ ਜੀ ਜਿਹੜੇ ਨੇ, ਤੇ ਮੈਨੂੰ ਐਂ ਲੱਗਦਾ ਇਹ ਊਂ ਤਾਂ ਇਹਦਾ ਪਤੰਗ ਕੱਟੀ ਤਾਂ ਨਹੀਂ, ਇਹ ਉਡਾ ਕੇ ਤੇ ਡੋਰ ਤੋੜਨ ਦੀ ਸਕੀਮ ਚ ਆ। ਨਹੀਂ ਯਾਰ, ਸੱਚੀ ਗੱਲ ਦੱਸ ਕੇ ਤੁਹਾਨੂੰ, ਇਹ ਕਹਿੰਦਾ ਮੈਂ ਤੁਹਾਨੂੰ ਨਾ ਪੂਰਾ ਉੱਚਾ ਪਤੰਗ ਉਡਾ ਕੇ ਦਿੰਦਾ, ਤੇ ਕਹਿੰਦਾ ਫਿਰ ਤੁਸੀਂ ਹੱਥ 'ਚ ਹੀ ਕੱਟ ਦਿੰਦੇ ਹੋ। ਹੱਥ 'ਚ ਤਾਂ ਕਾਹਨੂੰ ਕੱਟਦੇ ਆ, ਇਹਨਾਂ ਨੂੰ ਲੱਗਦਾ ਹੀ ਹੈ ਜੀ। ਇਹ ਵਹਿਮ ਹੀ ਹੈ ਜੀ ਇਹਨਾਂ ਦੇ ਜੀ, ਜਿਹੜੇ ਵਹਿਮ ਮਨਾਂ 'ਚ ਬਹਿ ਜਾਂਦੇ ਜੀ, ਫਿਰ ਕਿੱਥੇ ਹਟਦੇ। ਚੋਬਰ ਜਵਾਨ ਫੁੱਟ ਦੇ ਛੇ ਛੇ ਆ ਲੰਮੇ ਆ, ਜੋੜਤਾ ਸੀ ਗਾਣਾ ਜੁੜਿਆ ਨਹੀਂ। ਸ਼ੁਭਦੀਪ ਸਿੰਘ ਨੇ ਮੇਰੇ ਵੀਰੋ ਨਵੇਂ ਸੱਦ ਲਏ ਆਪਦੇ ਕੰਟੈਸਟੈਂਟ, ਕਹਿੰਦੇ ਮੇਰੇ ਤੋਂ ਇਕੱਲੇ ਤੇ ਤਾਂ ਕੁਛ ਵੱਟੀ ਦਾ ਨਹੀਂ ਸੀ ਕਹਿੰਦਾ, ਤੇ ਹੁਣ ਮੈਂ ਆਪਦਾ ਇੱਕ ਸਾਥੀ ਸੱਦਿਆ, ਤੇ ਹੁਣ ਦੇਖਦੇ ਆ ਕੀ ਬਣਦਾ। ਤੇ ਪਤੰਗ ਛੱਲੇ ਦਾ ਵਾਹਵਾ ਤਗੜੇ ਲੈ ਕੇ ਆਇਆ। ਚੱਲ ਫਿਰ ਕਿਹੜਾ ਕੱਟ ਲੂ ਹਨਾ ਸੁਖਬੀਰ ਸਿੰਘ ਆਪਣਾ? ਨਹੀਂ ਕੱਟ ਸਕਦਾ ਨਾ? ਆਹਾ, ਕੌਨਫੀਡੈਂਸ ਤੇਰਾ। ਲੈ ਬਈ ਮਿੱਤਰ ਪਿਆਰੇ, ਐਤਕੀ ਆਪਾਂ ਉਹ ਗਲਤੀ ਨਹੀਂ ਕਰਦੇ ਜਿਹੜੇ ਪਹਿਲਾਂ ਕੀਤੀ ਆਪਾਂ ਜਦੋਂ ਪਤੰਗ ਤੇ ਚੇਪੀ ਲਾਈ ਹੈ। ਐਤਕੀ ਆਪਾਂ ਚੇਪੀ ਸੁਰੱਖਿਅਤ ਤੌਰ ਤੇ ਲਾਵਾਂਗੇ। ਤੂੰ ਮੈਨੂੰ ਲੱਗਦਾ ਬਲੌਗ ਚ ਕੁੱਟ ਖਾਏਂਗੀ।
ਲਾਵਾਂਗੇ। ਤੇਰੀ ਹੈਲਪ ਕੀਤੀ ਹੈ, ਜ਼ਿਆਦਾ ਨਾ ਬੋਲ।
ਮੈਨੂੰ ਲੱਗਦਾ ਮਿੱਤਰ ਪਿਆਰਿਓ ਚੇਪੀ ਲੱਗਦੀ ਦੀਂਹਦੀ ਨਹੀਂ ਗੀ, ਪਹਿਲਾਂ ਨੀਤੂ ਦੇ ਕੁੱਟ ਪਊਗੀ।
ਓਏ।
ਓਏ ਯਾਰ, ਚੁੱਪ ਕਰ ਜਾਣਾ ਓਏ। ਇੱਕ ਤਾਂ ਮੇਰੀ ਲੈਂਗੁਏਜ ਬਹੁਤ ਹੀ ਸ਼ੁੱਧ ਹੈ ਮੇਰੇ ਵੀਰੋ।
ਪਤਲੀ ਪਤਲੀ ਬੰਦੀ ਨਾਲ ਤੇਰਾ ਮੂੰਹ।
ਲੋ ਮੇਰੇ ਵੀਰੋ, ਐਂ ਲੱਗਦਾ ਜਿਵੇਂ ਨਵਾਂ ਹੀ ਲਿਆਂਦਾ ਹੁੰਦਾ ਏਜੰਸੀ ਚੋਂ ਕਢਾ ਕੇ, ਐਂ ਕਰਤਾ। ਬਣ ਗਈ ਗੱਲ ਸੁਖਵੀਰ ਸਿੰਘ? ਹੱਥ ਨਾਲ ਨਾ ਬਚ ਜਾ, ਜਿੰਨਾ ਬਚੀ ਦਾ ਬਚ।
ਬਚ ਗਿਆ, ਬਚ ਗਿਆ ਮੈਂ ਤਾਂ।
ਤੇ ਭਾਈ।
ਸ਼ਾਬਾਸ਼, ਆਹੀ ਕੰਮ ਕਰਦੇ ਆਹੀ।
ਲੈ ਮੇਰੇ ਵੀਰੋ, ਆਪਣਾ ਪਤੰਗ ਤਿਆਰ ਬਰ ਤਿਆਰ ਹੈ ਉੱਡਣ ਨੂੰ।
ਪਿੱਛੋਂ ਵੀ ਦਿਖਾ,
ਫਿਰ ਉੱਤੋਂ ਲੰਘਣ ਫਲਾਈ ਕਰਕੇ
ਪਿੱਛੋਂ ਵੀ ਦਿਖਾ ਦੇ।
ਲੈ ਜਾਓ ਆਪਦੇ ਪਤੰਗ ਮੁੰਡੇ ਪਰੇ। ਇਹ ਤਾਂ ਆ ਗਿਆ। ਭੈਣ ਬਣ ਕੇ ਓਲਾ ਦੇ ਕੇ, ਭੈਣ ਬਣ ਕੇ, ਭੈਣ ਬਣ ਕੇ ਦੇ ਆ ਲੈ। ਭੈਣ ਆਏਗੀ ਤਾਂ ਦੇ ਆਏਗੀ।
ਮੈਂ ਤਾਂ ਹਾਂ।
ਭੈਣ ਹੀ ਨਹੀਂ ਮੁੱਕਰੀ। ਮੈਂ ਹੀ ਡਾਲੂੰ, ਦੇਖੀ ਉੜਦਾ ਇਹ, ਉੜਦਾ ਦੇਖੀ ਹੁਣ, ਉੜਦਾ ਦੇਖੀ।
ਦਾਲ ਹੀ ਮੈਂ ਬਾਹਰ ਦੂੰਗਾ। ਹਾਂ ਲੈ ਦਾਲਿਆ ਸਵਾ ਦਾਲਿਆ ਦਾਲਾ ਹੁਣ ਦਾਲਾ ਦਾਲਾ ਹੁਣ ਤਾਂ ਦਾਲਾ।
ਆਹ ਤਾਂ ਮੈਂ ਸਟਾਈਲ ਹੈ ਮੇਰਾ ਟੰਗਣ ਦਾ।
ਲਿਆ ਚੱਲ ਦੇ ਕੇ ਆਵਾਂ, ਦੇ ਕੇ ਆਵਾਂ।
ਦੇ ਕੇ ਜਾ ਓਲਾ।
ਹੱਥ ਪਰੇ ਹੈ ਤਾਂ ਇਹ ਤਾਂ ਪਲਾਨ।
ਓਏ ਸਿੰਮੀ ਰੋਲਾ ਦੇ ਕੇ ਭੱਜ ਬੰਦ ਕਰ ਦੇ।
ਮੈਂ ਇਹਨੂੰ ਡਾਊਨ ਨਹੀਂ ਦਿੰਦਾ।
ਇੱਕ ਸਿੱਧਾ ਤਾਂ ਕਰ ਲਾ, 2 3। ਤੇ ਵੀਰੋ, ਇੱਕ ਦਰਸ਼ਕ ਹੋਰ ਆ ਚੁੱਕਿਆ ਤੇ ਇਹਨੇ ਵੀ ਆਉਣ ਸਾਰ ਸ਼ੁਭਦੀਪ ਸਿੰਘ ਨੂੰ ਚੇਤਾਵਨੀ ਦੇਤੀ, ਕਹਿੰਦਾ ਆ ਜਾ।
ਓਏ ਆਪਣੇ ਪਤੰਗ ਤਾਂ ਵਾਧੂ ਆ, ਪਤੰਗਾਂ ਦੀ ਨਾ ਕਮੀ ਕਰ ਤੂੰ। ਪਤੰਗ ਤਾਂ ਹੁਣ ਲਿਆਵਾਂਗੇ।
ਕੀ ਲੱਗਦਾ ਬਈ ਕਿੰਨੇ ਕੁ ਵਰਿਆਂ 'ਚ ਪਤੰਗ ਉੱਡ ਜੂ?
ਆਹ ਪਾਟੂਗਾ ਮੇਰੇ ਤੋਂ ਇੱਕ ਅੱਧਾ ਮਿੰਟ। ਬਾਈ ਜੀ ਮੈਂ ਉਹਨਾਂ ਦੇ
ਓਏ ਆਹ ਪਤੰਗ ਨੂੰ ਤਾਂ ਹੋਰ ਹੀ ਅਧਰੰਗ ਜਾ ਹੋਇਆ, ਤਾਂ ਜਾ ਕੇ ਹੁਰੂ ਜੇ ਘਰ ਲੱਗ ਜਾਂਦਾ ਹੋਰ ਡਾਲਾ।
ਉਹ ਪਤੰਗ ਹੋਰ ਲਿਆ ਓਏ। ਢਿੱਲ ਫੁੱਲ ਛੱਡੀ, ਕੁਝ ਨਹੀਂ ਕਰਦਾ।
ਆਏ ਹਾਏ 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 ਹਾਏ, ਤੂੰ ਇੱਥੋਂ ਫੜ ਰੱਖੀ ਆ, ਪਤੰਗ ਉਹ ਉਡਾਈ ਜਾਂਦਾ, ਗੱਲ ਕੀ ਐ?
ਉਹ ਯਾਰ ਇੱਕ ਤਾਂ ਵਿੱਚ ਲੀਡਰ ਵਾਲੇ ਬਣ ਜਾਂਦੇ ਆ, ਹੁਣ ਉਹਨਾਂ ਦੇ ਘੱਲਿਆ ਸੀ, ਕਹਿੰਦਾ ਉੱਥੇ ਜਾ ਕੇ ਡਾਊਂ। ਲੱਗਦਾ ਆਪਾਂ ਨੂੰ ਗਿਫਟ ਮਿਲ ਚੁੱਕਿਆ ਹੈ ਬਸੰਤ ਪੰਚਮੀ ਦਾ।
ਗਿਫਟ ਮਿਲ ਗਿਆ। ਅਸੀਂ ਇੱਕ ਪਤੰਗ ਮੈਂ ਤਾਂ ਐ ਕੱਢ ਕੇ ਫੇਰ ਲੈ ਚੁੱਕਿਆ, ਦੋ ਪਹਿਲਾਂ ਮੈਂ ਲੈ ਲਏ ਸੀਗੇ, ਤੂੰ ਬਲੌਗ ਦੇਖੀ।
ਚੱਲ
ਆ ਇਹਦੇ ਪਾਏ ਆ ਟੂਣੇ, ਇਹਦੇ ਪਾ ਨੱਥ, ਇਹਨੂੰ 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 ਕੱਢਦੇ ਆ ਹਾਲੀ। ਓਏ ਨਵੇਂ ਨੂੰ ਹਾਲੀ ਕੱਢਦੇ ਆ, ਇਹਦੇ ਪਾ ਨੱਥ। ਤੇ ਵੀਰੋ, ਤੁਹਾਨੂੰ ਟੂਣੇ ਪਾਉਣੇ ਸਿਖਾ ਗਏ।
ਥੱਲੇ ਕਰੀ
ਪਹਿਲਾਂ ਤਾਂ ਜਿਵੇਂ ਆਹ ਪਾ ਰਿਹਾ ਐ ਜਮਾ ਹੀ ਨਹੀਂ ਪਾਉਣੇ, ਤੇ ਜਿਵੇਂ ਜਿਵੇਂ ਇਹ ਆਏ ਹਾਏ ਹਾਏ ਹਾਏ, ਤੈਨੂੰ ਉਹ ਮਿਲ ਗਿਆ।
ਬ్రో ਬ్రో ਬਈ ਆ ਥੋੜਾ ਦਿਮਾਗ ਤੇ ਹਟ ਕੇ ਆ।
ਤੇ ਜਿਵੇਂ ਆਹ ਟੂਣੇ ਪਾਈ ਜਾਂਦਾ ਐ ਤਾਂ ਜਮਾ ਹੀ ਨਹੀਂ ਪਾਉਣੇ। ਜੇ ਤੁਸੀਂ ਐ ਪਾਓਗੇ ਤਾਂ ਇਹ ਪਤੰਗ ਬਸ 10 ਕੁ ਮਿੰਟਾਂ ਦੀ ਮਾਰ ਹੈ, ਪਾੜ ਜੂਗਾ। ਕਿਉਂਕਿ ਮੈਂ ਸੁਣਿਆ ਅੱਗ ਲਾ ਕੇ ਪਾਉਂਦੇ ਹੁੰਦੇ ਆ ਸਾਰੇ ਪਤੰਗ ਨੂੰ, ਪਹਿਲਾਂ ਅੱਗ ਲਾਵੇ ਤੇ ਬਾਅਦ ਚ ਉਹਨੂੰ ਟੋਣੇ ਪਾਵੇ। ਕਿਉਂ ਔਖਾ ਹੋਈ ਜਾਂਦਾ?
ਵੱਡਾ ਲੈ ਕੇ ਅੱਗੇ ਪਤੰਗ 20 ਵਾਲਾ ਪਿਆ ਮੇਰੇ ਕੋਲ।
ਹਾਏ ਹਾਏ, ਆਫਰ ਦੇ ਦਾ, ਖੜ ਜਾ ਜੇ, ਹਜੇ ਹਜੇ ਆਸਤਰ ਕੱਢਣੇ ਨਹੀਂ ਆਪਾਂ,
ਤੂੰ ਆਫਰ ਦੇਵਾਂਗਾ ਸਾਰੇ ਥੱਲੇ। ਆਓ ਆਓ ਵੇਖੜਾ ਗੋਲਡੀ ਦੇ ਥੱਲੇ ਹੈ
ਅੱਗ ਲਾਉਣੀ।
ਬਈ ਝੱਬਰ ਦੇ ਐ ਨਹੀਂ, ਸਿੱਖਾਂ ਦੀ ਤਾਂ ਬਿਨਾਂ ਨਹੀਂ ਮੋੜਨਾ ਲੜਦੇ
ਆ ਆ ਆ ਚੇਪੀ ਲੱਗੀ ਪਈ ਆ ਬੀਬੀ।
ਉਰੇ ਦੇ ਮੈਂ ਕੱਢਣ ਸਿਖਾ
ਪਤੰਗ ਲੈ ਕੇ ਆਪਣਾ ਹਿੱਤੀ ਕਿਹੜਾ ਜਾ, ਮੈਂ ਦੱਸਤੀ ਗੱਲ, ਕੁੱਟ ਕੇ ਮੁੜੀ ਉਹਨੂੰ ਹੈ।
ਕੁੱਟ ਕੇ ਨਹੀਂ ਮੁੜੂਗਾ।
ਹਾਂ, ਬੰਬਲੀ ਬੰਨਦੀ ਉਹਦੀ, ਮੈਂ ਦੱਸਤੀ ਗੱਲ, ਦੇਖ ਲਈ ਜਾ ਕੇ ਬੰਦੂਕ ਕੱਢਦੀ ਕਾਲਜੇ ਵੇਚਦੀ ਦੇ ਤੇ ਪੰਪ ਸਾਡੇ ਵਾਲਿਆ, ਲੜ ਕੇ ਹੀ ਮੁੜੂ ਆਪਣਾ ਬੰਦਾ ਹਣ।
ਦਰਸ਼ਕ ਆ ਚੁੱਕੇ ਆ ਸਾਡੇ ਕੋਲੇ ਸਾਡੀ ਪਤੰਗ ਦੀ ਪ੍ਰਤੀਯੋਗਿਤਾ ਦੇਖਣ, ਤੇ ਆਹ ਕਾਲੀ ਬੂਥੀ ਵੀ ਪਹੁੰਚ ਚੁੱਕੀ ਹੈ। ਇਹ ਕਾਲੀ ਬੂਥੀ ਵੀ ਪਹੁੰਚ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ, ਇਹ ਕਾਲੀ ਬੂਥੀ ਵੀ ਪਹੁੰਚ ਚੁੱਕੀ ਹੈ।
ਕਾਲੀ ਬੁੱਥੀ ਆ, ਉਹ ਤਾਂ ਬੜਾ ਫੇਸ਼ੀਅਲ ਕਰਦਾ।
ਸ਼ਿਬੂ ਦਾ ਆਪਾਂ ਤੀਜੀ ਵਾਰ ਪਤੰਗ ਕੱਟਤਾ। ਸ਼ਿਬੂ, ਤੈਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਆਹ ਪਿਆ ਕੱਟਿਆ ਯਾਰ, ਕੋਲੀ ਕੱਟਤਾ। ਹਾਂ, ਦੰਦੀ ਨਾਲ ਕੱਟਿਆ, ਕਿਵੇਂ ਕੱਟਿਆ? ਕੱਟ ਤਾਂ ਦਿੱਤਾ, ਕੱਟਤਾ ਨਾ ਜੀਵਨ ਆਪਾਂ ਪਤੰਗ।
ਇਹਨਾਂ ਦਾ ਤਾਂ ਨਹੀਂ ਕਿਤੇ ਘੋੜੇ ਵਾਲੇ ਨੇ।
ਫੜਨਾ ਨਾ ਕਿ ਆਪਾਂ ਬਿੰਦਰਾ।
ਹਾਂ ਬਈ, ਆ ਕੱਟਤਾ ਬਈ, ਕੱਟਤਾ ਜਮਾ ਥੱਲੋਂ ਕੱਟਾ ਬਈ ਧਰਤੀ ਤੋਂ।
ਧਰਤੀ ਪਸਾਰ ਵਰਗੀ, ਧਰਤੀ ਪਸਾਰ ਵਰਗੀ।
ਭਾਵੇਂ ਦੰਦਾਂ ਨਾਲ ਕੱਟਿਆ ਵੀ, ਕੱਟ ਤਾਂ ਦਿੱਤਾ।
ਕੱਟਦਾ ਬਈ, ਆਪਾਂ ਬਾਹਲੇ ਤਗੜੇ ਆ, ਪੇਚੇ ਬਾਜ ਆ ਬਈ।
ਓਏ ਬਾਈ ਓਏ, ਤੇਰੀ ਡੋਰ ਦਾ ਨਾਂ ਦੱਸੀ, ਡੋਰ ਦਾ ਨਾਂ ਕੀ ਹੈ ਤੇਰੀ ਦਾ?
ਮੋਨਾਗਾਈਟ ਕਾਟਨ।
ਅੱਗੇ
ਅੱਗੇ ਮੋਨੋਗਾਈਟ ਕਾਟਨ ਮਾਂਜਾ ਸੁਪਰ।
ਮਰੀ ਜਾਂਦਾ।
ਮੇਰੀ ਹੈ।
ਤੂੰ ਉਹੀ ਹੈ ਕੁੜੀ ਜਿਹੜੀ ਮਹੀਨੇ ਤੋਂ ਨਹਾਤੀ ਹੈ? ਉਹੀ ਹੈ, ਉਹੀ ਹੈ ਓਏ, ਉਹੀ ਹੈ, ਉਹੀ ਹੈ ਓਏ, ਹਨਾ ਓਏ।
ਆ ਨਾ ਨਾ।
ਕਿਹੜਾ ਜਸਟ ਈਅਰ ਕਿ ਕਿਹੜਾ ਉਹ ਈਅਰ ਦੀ ਹੈ।
ਪੇੜੇ ਖਾਏਗਾ ਮੈਂ।
ਓਏ ਤੁਹਾਨੂੰ ਅੱਜ ਪਤੰਗ ਉਡਾਉਣਾ ਸਿਖਾਉਣੇ ਆ। ਪਹਿਲਾਂ ਇੱਕ ਹੱਥ ਇੱਥੇ ਇੰਨੇ ਕੁ ਡਿਸਟੈਂਸ ਤੇ ਐ ਫੜਨਾ ਪਤੰਗ, ਤੇ ਇੱਕ ਐ ਪਿੱਛੇ ਫੜਨਾ, ਤੇ ਇੱਕ ਨੂੰ ਐ ਚਰਖੜੀ ਫੜਾਉਣੀ ਆ। ਬੰਦੇ ਖਾਸੇ ਹੀ ਲੱਗ ਜਾਂਦੇ ਆ ਪਤੰਗ ਉਡਾਉਣ ਤੇ। ਫਿਰ ਐ ਐ ਕਰਕੇ, ਐ ਕਰਕੇ, ਐ ਕਰਕੇ, ਜਿਵੇਂ ਇਹ ਕਰੀ ਜਾਂਦਾ ਐ ਤਾਂ ਜਮਾ ਹੀ ਨਹੀਂ ਕਰਨਾ ਬਈ, ਹੈ ਜਿਵੇਂ ਇਹ ਕਰੀ ਜਾਂਦਾ ਐ। ਤੇ ਜੇ ਤੁਸੀਂ ਪੇਚੇ ਲਾਉਣੇ ਸਿੱਖਣੇ ਆ ਤਾਂ ਜਿਵੇਂ ਇਹ ਲਾਈ ਜਾਂਦਾ ਤੇ ਐ ਤਾਂ ਜਮਾ ਹੀ ਨਹੀਂ ਲਾਉਣੇ ਬਈ। ਇਹਨੂੰ ਘੰਟਾ ਹੋ ਗਿਆ, ਮੈਨੂੰ ਤਾਂ ਲੱਗਦਾ ਪੇਚੇ ਕਿਹੜਾ ਲਾਊ, ਬੋਝ ਕੇ ਦੇਣੇ ਉਹਨਾਂ ਦੇ ਕੋਠੇ ਤੇ ਹੀ ਰੱਖ ਦੂਗਾ, ਲੋੜ ਹੀ ਨਹੀਂ ਪੇਚਿਆਂ ਦੀ।
ਨਹੀਂ ਆ ਗਿਆ ਕੱਟਦਾ
ਉਹ ਲੈ
ਓਏ, ਕੱਟਦਾ ਬਈ ਯਾਰ, ਉਹ ਬਈ ਆਪਦੇ ਸਿਰ ਤੇ ਪਤੰਗ ਰੱਖਦੇ ਆ ਯਾਰ। ਆ ਥੱਲੇ ਦੇਖੋ ਬਈ, ਥੱਲੇ ਦੇਖੋ, ਇੱਧਰ ਚੱਕ ਤਾਂ ਇੱਧਰ ਦਿਖਾ, ਦਿਖਾ, ਦਿਖਾ।
ਬਾਈ ਨੇ ਜਮਾ ਕੋਠੇ ਕੋਟਨ ਸੁਪਰ ਮਾਂਜਾ ਡੋਰ ਤਾਂ ਜਮਾ ਇਹਨੇ ਪਲੇਟਤੀ। ਓਏ ਚੁੱਪ ਕਰਕੇ ਉਹਨਾਂ ਦੇ ਕੋਠੇ ਤੇ ਹੀ ਰੱਖਤਾ, ਲੋੜ ਹੀ ਨਹੀਂ ਪੇਚੇ ਲਾਉਣ ਦੀ।
ਇਹ ਵੀ ਟੈਕਨੀਕ ਕਿਸੇ ਕਿਸੇ ਕੋਲੇ ਹੁੰਦੀ ਆ। ਹੁਣ ਆਪਾਂ ਉਹਨਾਂ ਦੇ ਵਿਹੜੇ 'ਚ ਜਾ ਕੇ ਲਲਕਾਰਾ ਮਾਰ ਕੇ
ਵਿਹੜੇ 'ਚ ਆ ਕੇ ਰੱਖ ਕੇ ਤਾਂ ਨਹੀਂ ਆਏ ਅਸੀਂ।
ਆਕੜ ਦੇਣਾ ਤੂੰ ਕਟਾ ਲਿਆ ਵੱਡਾ ਬੱਲੀ।
ਬੈਲੀ ਕਹਿਣਾ ਓਏ, ਬੈਲੀ ਕਹਿਣਾ ਓਏ,
ਤਾਂ ਜੀ ਨੂੰ ਹੱਥ ਵੱਲ ਗਿੱਟੇ ਪਾੜ ਦੂੰ ਮੈਂ।
ਗਿੱਟੇ ਓਏ। ਲੋਕ ਕਹਿੰਦੇ ਹੁੰਦੇ ਮੈਂ ਤੈਨੂੰ ਪਾੜ ਦੂੰ, ਇਹ ਕਹਿੰਦਾ ਗਿੱਟੇ ਪਾੜ ਦੂੰ। ਓਏ ਮਿੱਤਰੋ, ਉਹੀ ਗੱਲ ਐ, ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਕਾਹਦੀ ਬਸੰਤ ਆ ਗਏ ਹੁਣ ਪੱਠੇ ਵੱਢਣ ਵੇਚਦੀ। ਬਾਪੂ ਨੇ ਲਿਆਈ ਸੀ ਡਿਊਟੀ, ਕਹਿੰਦਾ ਪੱਠੇ ਵੀ ਵੱਢ ਲੈ ਦੁਪਹਿਰੇ, ਕੱਲਾ ਕੋਠੇ ਨਾ ਟੱਪਦਾ ਫਿਰੀ ਪਤੰਗ ਉਡਾਉਂਦਾ। ਤੇ ਹੁਣ ਆ ਕੇ ਮੈਂ ਕਿਹਾ ਵੇਚਦੀ ਪੱਠੇ ਵੱਢ ਜੇ ਕੀ ਅੱਧਾ ਘੰਟਾ ਘੰਟਾ ਲੱਗੂਗਾ। ਤੇ ਹੁਣ ਵੱਢ ਕੇ ਪੱਠੇ ਪੁੱਠੇ ਕਰਦੇ ਆਂ ਗੱਲ ਬਾਤ। ਐ ਬਈ ਮਿੱਤਰਾ, ਮਕਾ ਦਾ ਕਿਆਰਾ, ਕਹਿੰਦੇ ਲਾਤਾ ਧੁਰ ਮੁੰਡੇ ਨੇ, ਵੱਢਤਾ ਸਾਰੇ ਪੱਠੇ ਪੁੱਠੇ ਪੱਠੇ ਪੁੱਠੇ। ਕਹਿੰਦੇ ਕੌਣ ਆ ਗਿਆ? ਕਹਿੰਦੇ ਉਹ ਆ ਗਿਆ ਜਿਹਦੇ ਆਏ ਤੋਂ ਮਾਮਾ ਕਹਿ ਦਿੰਦੇ ਪੁੱਤ ਥੱਲੇ ਉਤਰਿਆ, ਪਿੰਦਰ ਤੁਹਾਡਾ ਪਤੰਗ ਕੱਟ ਦੂਗਾ। ਉਹ ਆ ਗਿਆ ਮੁੰਡਿਓ।
ਕੱਟ ਦੇ ਨਹੀਂ ਬਈ, ਚੱਕ ਲੂਗਾ।
ਤੇ ਤੇ ਹੁਣ ਮੁੰਡਿਓ ਆਪ ਹੀ ਥੱਲੇ ਉਤਰ ਜਾਓ, ਨਹੀਂ ਤੁਹਾਡੇ ਪਤੰਗ ਤਾਂ ਮੈਂ ਕੱਟ ਹੀ ਦੇਣੇ, ਤੁਹਾਨੂੰ ਪਤਾ ਹੀ ਆ।
ਦੰਦੀਆਂ ਵੱਢ ਵੱਢ ਤਾਂ ਨਾ ਕੱਟੇ।
ਹਾਂ, ਉਹ ਆ ਗਿਆ ਕਹਿੰਦੇ, ਉਹ ਆ ਗਿਆ ਕਹਿੰਦੇ, ਉਹ ਆ ਗਿਆ।
ਲਾ ਸੜੇੜ
ਹੁਣ ਕੱਟਦਾ ਤੁਹਾਡਾ
ਸੜੇੜ ਥੱਲੇ ਲਾ।
ਪਲੇਅਰ ਨਾ ਜਾਣੀ ਸਪੇਅਰ ਹੀ ਰੋਲਿਆ ਅੱਜ ਤੱਕ। ਹਾਂ, ਦੁਬਾਰਾ ਡਾਇਲੋਗ ਰਿਪੀਟ ਨਹੀਂ ਕਰਦਾ ਹੁੰਦਾ ਮੈਂ, ਇੱਕ ਵਾਰੀ ਸਮਝ ਜਾਈਦਾ ਹੁੰਦਾ। ਈਜ਼ੀ ਲੈ ਰਹੇ ਆ। ਮੈਂ ਹੁਣ ਪਤੰਗ ਇੱਕ ਹੋਰ ਕੱਟਤਾ, ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਆ।
ਉਹ ਦੇਖੋ ਜਾਂਦਾ ਗਾਇਸ, ਉਹ ਦੇਖੋ।
ਕੱਟਤਾ ਨਾ ਮੈਂ ਪਤੰਗ, ਕੱਟਤਾ ਨਾ, ਤੂੰ ਹਾਂ ਕਹਿ ਦੇ ਬਸ ਗੱਲਾਂ।
ਹਾਂਜੀ ਹਾਂਜੀ,
ਕੱਟਤਾ ਨਾ ਮੈਂ ਪਤੰਗ, ਕੱਟਤਾ। ਹਾਂ, ਮੈਂ ਕਿਹਾ ਮੈਂ
ਉਰੇ ਆ।
ਉਹ ਦੇਖੋ ਜੀ, ਕੈਮਰੇ 'ਚ ਦਿਖਾਓ ਪਤੰਗ ਜੀ, ਕੈਮਰੇ 'ਚ ਪਤੰਗ ਦਿਖਾਓ, ਉਹ ਜਾਂਦਾ।
ਪਤੰਗ ਕੱਟਤਾ, ਕੱਟਤਾ। ਤੂੰ ਮੇਰੀ ਵੀਡੀਓ ਬਣਾ, ਮੈਂ ਉਹਨਾਂ ਨੂੰ ਨਾ ਮਾੜਾ ਉਹ ਕਰਨਾ ਵੀ ਓਏ ਮੈਂ ਪਤੰਗ ਕੱਟਦਾ। ਆਪਣ ਹੋ ਗਈ ਮੇਰੇ ਵੀਰੋ, ਪਤੰਗ ਉਡਾਈ ਜਾਂਦੇ ਸੀਗੇ, ਆਪਣਾ ਗੁੱਟ ਵੀ ਵਿਹਲਾ ਹੋ ਗਿਆ ਇਹ। ਤੇ ਉਹ ਚ ਇਹ ਆਹ ਗੁੱਟ ਦੀ ਡੋਰ ਉਹਦੇ ਨਾਲ ਵੀ ਜੋੜੀ ਸੀਗੀ, ਆਹ ਘਟ ਗਈ ਸੀਗੀ। ਇਹ ਤਾਂ ਸਾਰੀ ਗਈ ਗਈ ਤੇ ਉਹ ਚੋਂ ਵੀ ਅੱਧੀ ਗਈ ਤੇ ਆਪਣਾ ਪਤੰਗ ਵੀ ਗਿਆ ਯਾਰ। ਵਿੱਚ ਗੰਢ ਸੀਗੀ, ਪਤਾ ਹੀ ਨਹੀਂ ਲੱਗਿਆ ਯਾਰ ਕਦੋਂ ਉੱਡ ਗਿਆ ਯਾਰ। ਤੁਸੀਂ ਵੀ ਨਹੀਂ ਦੱਸਿਆ ਬਈ ਯਾਰ ਮੈਨੂੰ ਯਾਰ, ਉਹੀ ਗੱਲ ਬਈ ਯਾਰ,
ਤੁਹਾਨੂੰ ਵਾਰਨਿੰਗ ਦਿੱਤੀ ਸੀ ਵੀ ਕੋਈ ਸਾਡੀ ਕੋਈ ਗਾਰੰਟੀ ਨਹੀਂ, ਡੋਰ ਟੁੱਟ ਜਾਏ।
ਐਂ ਥੋੜੀ ਹੁੰਦਾ ਯਾਰ। ਉਹ ਵਿਹਲਾ ਹੋ ਗਿਆ, ਅਸੀਂ ਕੀ ਕਰੀਏ? ਮਿੱਤਰ ਪਿਆਰੇ, ਵਲੌਗ ਕਰਨਾ ਬੁ ਖਤਮ, ਕਿਉਂਕਿ ਹੈ ਆਪਣਾ ਬਾਰੀ ਬੰਦੇ ਹੋ ਰਹੀਆਂ ਤੇ ਆਪਣੀ ਆ ਜਿਹੜੀ ਡੋਰ ਸੀਗੀ ਤੇ ਆਪਣਾ ਹੱਥਾਂ ਹੀ ਬਣਿਆ ਰਹਿ ਗਿਆ ਤੇ ਇਹ ਫੇਰ ਪਤੰਗ ਆਪਣਾ ਉੱਡ ਗਿਆ। ਤੇ ਮੰਗ ਤੰਗ ਕੇ ਮਸਾਂ ਪਤੰਗ ਲਿਆਂਦਾ ਸੀ ਤੇ ਉਹੀ ਗੱਲ ਹੋ ਗਈ ਵੀ ਰੱਖ ਜੋ ਅੱਜ ਬਦਲ ਘਰਾਣਾ ਜਿੰਨਾ ਦਾ ਸੀ ਦਰਦ ਦਰਦੀ ਇਹੋ ਜਿਹਾ ਕੁਛ। ਤੇ ਅੱਖ ਦਾ ਤਾਰਾ ਆਪਣੀ ਤੋਂ ਦੂਰ ਹੋ ਗਿਆ, ਅੰਬਰਾਂ ਦਾ ਤਾਰਾ ਉੱਡ ਗਿਆ। ਤੇ ਆਹ ਹੁਣ ਆਪਾਂ ਯੂਕੇ ਵਾਲਾ ਪਤੰਗ ਲੈ ਕੇ ਆਂਦਾ, ਦੇਖਦੇ ਆ ਇਹ ਕੀ ਅੰਬਰੀ ਚੜਦਾ ਕਿ ਨਹੀਂ ਚੜਦਾ। ਤੇ ਇਹ ਕਹਿੰਦੇ ਆਹ ਚੋਟੀ ਦਾ ਮੁੰਡਾ ਰੇਡਾਂ ਪਾਉਂਦਾ ਹੋਇਆ
ਰੇਟਾਂ ਵਿੱਚ ਕਿਤਨਾ
ਪਤੰਗ ਤੇ ਰੇਡਾਂ। ਓ ਯਾਰ ਕਮੈਂਟਰੀ ਨਹੀਂ ਆਉਂਦੀ ਤੁਹਾਨੂੰ
ਨਹੀਂ ਆਉਂਦੀ।
ਫੇਰ ਤੰਗ ਤੋਂ ਤੁਸੀਂ ਬਲੌਗ ਕਰੇ ਨਹੀਂ। ਇੰਨੇ ਵੀ ਹੈ ਨਹੀਂ ਬਈ ਪਤੰਗਾਂ ਦੇ ਅੱਜ ਕੱਲਾਂ ਦੇ। ਆਹ ਦੇਖੋ, ਮੈਂ ਜ਼ੋਰ ਕੇ ਹੌਂਕਾ ਕੀ ਮਾਰਿਆ ਤੇ ਐਂ ਇਕੱਠਾ ਹੋ ਗਿਆ। ਪਤੰਗ ਤਾਂ ਬਈ ਸਾਡੇ ਟਾਈਮ 'ਚ ਹੁੰਦੇ ਸੀਗੇ, ਅਸੀਂ ਬਾਂਸਾਂ ਪਾਉਂਦੇ ਸੀ, ਬਾਂਸਾਂ ਸਾਬਤੀਆਂ ਪਤੰਗਾਂ ਦੇ। ਆ ਕਾਹਦੇ ਇਹ ਪਾਉਂਦੇ ਸੀ, ਤੀਲਾਂ ਜਿਹੀਆਂ ਨਹੀਂ ਪਾਉਂਦੇ ਸੀ ਉਦੋਂ, ਬਾਂਸਾਂ ਵੀ ਬਾਂਸਾਂ, ਭਾਵੇਂ ਉੱਤੇ ਚੜ੍ਹ ਕੇ ਵਗ ਜਾ, ਐਡੇ ਤਕੜੇ ਪਤੰਗ ਹੁੰਦੇ ਸੀ। ਅੱਜ ਦਾ ਵਲੌਗ ਮਿੱਤਰ ਪਿਆਰਿਓ ਇੱਥੇ ਹੀ ਖਤਮ ਹੁੰਦਾ ਹੈਗਾ ਤੇ ਬਸ ਬਾਹਲਾ ਹੀ ਕੋਈ ਗੱਲਬਾਤ ਹੀ ਬਣੀ ਤਾਂ ਹੈ ਨੀ ਗੀ ਤੇ ਚਲੋ ਪਰ ਚਾੜ ਦਾਂਗੇ। ਤੇ ਬਾਕੀ ਸ਼ਹਿਰਾਂ 'ਚ ਹੋਰੋਂ ਚੋਚਲੇ ਹੁੰਦੇ ਆ, ਹੋਰੋਂ ਪਤੰਗ ਉਡਾਉਂਦੇ ਆ ਤੇ ਪਿੰਡਾਂ 'ਚ ਹੋਰੋਂ ਉਡਾਉਂਦੇ ਆ। ਤੇ ਪਿੰਡਾਂ ਦੇ ਵਿੱਚ ਬਈ ਦੀ ਕੰਮ ਧੰਦੇ ਵੀ ਹੋ ਜਾਂਦੇ ਆ, ਜਾਣਾ ਪੈਂਦਾ ਹੈਗਾ, ਜੇ ਨਹੀਂ ਜਾਂਦੇ ਤਾਂ ਲੱਤਾਂ ਪੈਂਦੀਆਂ। ਤੇ ਅੱਜ ਦਾ ਆਪਣਾ ਇੱਥੇ ਖਤਮ ਹੁੰਦਾ ਹੈ। ਤੇ ਜੇ ਭਾਈ ਤੁੱਕ ਜਿਹੀ ਵਾਲੀ ਗੱਲ ਹੈ ਨਹੀਂ ਤੇ ਦੇਖ ਲਿਆ ਕਰੋ ਵਲੌਗ ਵਲੂਗ, ਤੇ ਜਿਹਨੇ ਨਹੀਂ ਦੇਖਣੇ ਭਾਈ ਸਬਸਕ੍ਰਾਈਬ ਤਾਂ ਕਰ ਹੀ ਦਿਆ ਕਰੋ। ਤੇ ਬਸ ਧੰਨਵਾਦ ਸਾਰਿਆਂ ਦਾ ਦੇਖਣ ਦਾ, thank you ਜੀ, ਬਾਏ ਜੀ।